ਹਾਂਜੀ, ਸਾਰੀ ਸੰਗਤ ਨੂੰ ਜੈ ਪੀਰਾਂ ਦੀ, ਜੈ ਸਾਈਆਂ ਦੀ। ਜੋ ਕਿ ਆਪਾਂ ਪਿਛਲੇ ਕੋਈ ਜਿਹੜੇ ਟਾਈਮ ਤੋਂ ਚੱਲ ਰਿਹਾ ਆਪਣਾ ਭੰਡਾਰਾ ਬਾਬੇ ਪੀਰ ਪਾਤਸ਼ਾਹ ਦਾ, ਪਿੰਡ ਲਾਲਗੜ੍ਹ ਜੀਐਸ ਫੈਕਟਰੀ ਦੇ ਨਾਲ ਚੱਲ ਰਿਹਾ ਆਪਣਾ ਜੀ। ਉਹਦੀ ਚਾਦਰ ਦੀ ਰਸਮ ਆਪਾਂ 4 ਵਜੇ ਦਾ ਟਾਈਮ ਦਿੱਤਾ ਸੀ, ਪਰ ਕੁਛ ਕਾਰਨ ਸਾਨੂੰ ਸਵੇਰੇ 7 ਵਜੇ ਉਹਦਾ ਟਾਈਮ ਰੱਖਣਾ ਪੈ ਗਿਆ ਚਾਦਰ ਦਾ। ਸਾਰੀ ਸੰਗਤ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਸਵੇਰੇ 7 ਵਜੇ ਬਾਬੇ ਦੀ ਚਾਦਰ ਦੀ ਰਸਮ ਹੈ। ਇੱਥੋਂ ਪੀਰ ਦੀ ਦਰਗਾਹ ਤੋਂ, ਪੀਰ ਪਾਤਸ਼ਾਹ ਤੋਂ ਸਿੱਧਾ ਲਾਲਗੜ੍ਹ ਜਾਏਗੀ ਪੀਰ ਤੇ, ਪੀਰ ਤੋਂ ਹੋ ਕੇ ਫਤਿਹਪੁਰ ਜਾਏਗੀ ਨਗਰ ਖੇੜੇ ਤੇ ਪੀਰਾਂ ਦੇ ਤੇ ਮਾਈਆਂ ਦੇ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਸਵੇਰੇ 7 ਵਜੇ ਤੁਸੀਂ ਆਪਣੇ ਪੀਰ ਪਾਤਸ਼ਾਹ ਦੇ ਦਰਬਾਰ ਤੇ ਪਹੁੰਚੋ, ਕਿਉਂਕਿ ਸਵੇਰੇ 4 ਜਿਹੜਾ ਆਪਣਾ ਕੱਲ੍ਹ ਸ਼ਾਮ 4 ਵਜੇ ਦਾ ਟਾਈਮ ਸੀ ਚਾਦਰ ਰਸਮ ਦਾ, ਉਹ ਆਪਾਂ ਸਵੇਰੇ 7 ਵਜੇ ਕਰਤਾ ਹੈ। ਕਿਸੇ ਕਾਰਨ ਵਿੱਚੋਂ ਸਾਨੂੰ ਟਾਈਮ ਅੱਗੇ ਕਰਨਾ ਪਿਆ ਤੇ ਸਾਰੀ ਸੰਗਤ ਨੂੰ ਬੇਨਤੀ, ਹੁੰਮ ਹੁਮਾ ਕੇ ਪਹੁੰਚੋ। ਉਸ ਤੋਂ ਬਾਅਦ ਆਪਣੀਆਂ ਮਿੱਠੀਆਂ ਚੱਲਦੇ ਜਿਹੜੇ ਸਿਸਟਮ ਚੱਲਣਾ ਸਾਰਾ ਛਬੀਲ ਦਾ, ਉਹ ਉਸ ਤੋਂ ਬਾਅਦ ਚੱਲੇਗਾ। ਪਹਿਲਾਂ ਚਾਦਰ ਦੀ ਰਸਮ ਪੂਰੀ ਕਰਕੇ ਤੇ ਬਾਬਾ ਜੀ ਦੀ ਦਰਬਾਰ ਤੇ ਸਾਰੇ ਪਹੁੰਚੋ। ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ, ਹੁੰਮ ਹੁਮਾ ਕੇ ਜੈ ਪੀਰਾਂ।